ਫਿਲਮ ਵੀ ਲੱਗੀ ਏ ਚਾਰ ਸਾਹਿਬਜ਼ਾਦੇ, ਪਰ ਇਹ ਮੁੱਕ ਗਈ ਹੋਈ ਏ। ਠੰਡਾ ਬੁਰਜ। ਮਾਰਕੀਟ 'ਚ ਸ਼ਸਤਰ ਲੱਗੇ ਜੇ, ਇੱਧਰ ਦੇਖੋ।
SMG।
ਹਾਂਜੀ, ਤੇ 3-4 ਦਿਨ ਹੋ ਗਏ ਆ, ਤਿੰਨ ਹੀ, ਪਰਸੋਂ ਦੇ ਆਏ ਆ। ਅੱਜ ਹੋ ਗਈ 28 ਤਰੀਕ, Fatehgarh Sahib ਆਏ ਪਰਸੋਂ ਦੇ। ਤੇ ਆਪਣਾ ਫੇਸ ਮੈਂ ਘੱਟ ਹੀ ਵਿਖਾਉਣ ਡਿਆ ਕਿਉਂਕਿ ਰਸ਼ ਬੜਾ ਵਾ ਤੇ ਆਵਾਜ਼ ਨਹੀਂ ਆਉਂਦੀ ਵਿੱਚ ਇਹਦੇ। ਇੱਥੇ ਮਾੜੀ ਸ਼ਾਂਤੀ ਹੈ ਤੇ ਮੈਂ ਇੱਥੇ ਆ ਕੇ ਆਪਣਾ ਫੇਸ ਵਿਖਾਉਣ ਡਿਆ ਵਾਂ। ਤੇ ਪਹਿਲਾਂ ਦੀ ਪੁਰਾਣੀਆਂ ਕਲਿੱਪਾਂ ਵੇਖੋ ਜਾ ਕੇ। ਹੁਣ ਜੀ ਤੋਂ ਵਲੌਗ ਕਰਨ ਦਾ ਜੀ ਨਹੀਂ ਕੀਤਾ, ਪਰ ਇੱਥੇ ਆ ਕੇ ਤੇ ਮੈਂ ਕਹਿੰਦਾ ਪੂਰਾ ਆਸਰਾ ਜਿਹਾ ਹੋ ਗਿਆ ਕਿ ਨਹੀਂ, ਹਾਂ ਵੀ ਹੈਗੇ ਆ, ਸੰਗਤ ਹੈਗੀ ਇੱਥੇ। ਤੇ ਮਗਰ ਤੇ ਸੁੰਨਸਾਨ ਹੀ ਬੜੀ। ਫਿਲਮ ਵੀ ਲੱਗੀ ਏ ਚਾਰ ਸਾਹਿਬਜ਼ਾਦੇ, ਪਰ ਇਹ ਮੁੱਕ ਗਈ ਹੋਈ ਏ।
ਚੰਡੀਗੜ੍ਹ ਦੇ ਕੋਲ।
ਐਂਡਲਾ ਸੀਨ ਹੈਗਾ ਸੀ, ਚੈੱਕ ਕਰੋ। ਸੰਗਤ ਤੇ ਵਾਹਵਾ ਹੀ ਆਈ ਆ। ਮੈਂ ਕਹਿੰਦਾ ਜਿੰਨਾ ਕਲੇਮ ਕਰਦੇ ਸੀ ਓਨੀ ਤੇ ਹੈਗੀ ਆ Fatehgarh Sahib, ਕਿਉਂ? ਬਾਕੀ ਲੰਗਰ ਵੀ ਲੱਗੇ ਆ ਤੇ ਸੰਗਤ ਵੀ ਵਾਧੂ ਆ। ਆਓ, ਬੇਝਿਜਕ ਹੋ ਕੇ ਆਓ, ਪਰ ਹੁਣ ਰਹਿ ਥੋੜੇ ਦਿਨ ਗਏ ਆ। ਅਸੀਂ ਆਏ ਐਂਡਲੇ ਦਿਨਾਂ 'ਚ। ਪੈਦਲ ਯਾਤਰਾ ਕਰਦੇ ਕਰਦੇ ਗੁਰਦੁਆਰਾ ਜੋਤੀ ਸਰੂਪ ਪਹੁੰਚ ਗਏ ਆ। ਰੌਣਕ ਇੱਥੇ ਵੀ ਪੂਰੀ ਲੱਗੀ ਆ, ਵੇਖ ਲਓ, ਹਜੇ ਤੱਕ ਇੱਥੇ ਦੁਕਾਨਾਂ ਖੁੱਲੀਆਂ ਜੇ ਤੇ ਰਾਤ ਦੇ 12, 12:30 ਵੱਜ ਗਏ ਆ। ਸੌਰੀ, ਬੋਲਣ 'ਚ ਗਲਤੀ ਹੋ ਗਈ, 1 ਵੱਜ ਗਿਆ। ਚੈੱਕ ਕਰ ਹੀ ਸਕਦੇ ਹੋ ਤੁਸੀਂ ਕਿੰਨੀ ਸੰਗਤ ਆ ਤੇ ਰੌਣਕ ਪੂਰੀ ਆ। ਕੋਈ ਕਹਿ ਨਹੀਂ ਸਕਦਾ ਕਿ ਨਹੀਂ, ਹਾਂ ਵੀ 1 ਵਜਾ ਇੱਥੇ।
ਮਿੱਠ ਨੀਵੀਂ ਨਾਨਕਾ ਗੁਣ ਚੰਗਿਆਈਆਂ।
ਠੰਡਾ ਬੁਰਜ, ਜਿੱਥੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨੂੰ ਰੱਖਿਆ ਸੀ। ਕਰੋ ਦਰਸ਼ਨ ਜੀ ਸਾਰੇ। ਸੰਗਤ ਵੇਖੋ ਕਿੰਨੀ ਹੈ। ਤੇ ਟਾਈਮ 7:30 ਹੋ ਗਏ ਜੀ। ਲਓ ਜੀ, ਟੋਡਰਮਲ ਜੀ ਦੇ ਨਾਮ ਤੋਂ ਦੀਵਾਨ ਹਾਲ ਵੀ ਹੈਗਾ ਜੀ ਇੱਥੇ, ਜ਼ਰੂਰ ਦਰਸ਼ਨ ਕਰਿਓ। ਮਾਰਕੀਟ 'ਚ ਸ਼ਸਤਰ ਲੱਗੇ ਜੀ, ਇੱਧਰ ਦੇਖੋ, ਕਟਾਨਾ, ਸਾਰੇ ਤਰੀਕੇ ਦੇ ਸ਼ਸਤਰ ਹੈਗੇ ਜੀ।
ਉਹਨੇ ਕਿਹਾ ਕਿ ਅੱਖ ਬੱਚੇਗੀ ਤੇ ਇਹ ਵਾਦਾ ਆ ਗਿਆ ਸਾਡੇ। ਆਪ ਕਹਿੰਦਾ ਆਵਾਜ਼ ਬੰਦ। ਦਿਲ ਕਰਕੇ ਗੁਰੂ ਨਾਨਕ ਕਹਿੰਦੇ ਨੇ, ਡਾਕਟਰ ਬਾਲੂ ਜੀ ਵੀ ਬੇਹੋਸ਼ ਤੇ ਬੇਹੋਸ਼ੀ 'ਚ ਜਾ ਕੇ ਕਹਿੰਦੇ ਨੇ, ਪੰਥ ਤੇ ਬਖਸ਼ਿਸ਼ ਹੋਈ। ਨੀਹਾਂ 'ਚ ਕੱਢਿਆ। ਇਤਿਹਾਸ ਤੋਂ ਦਰਸ਼ਨ ਹੁੰਦੇ ਕੰਨਾਂ ਧੱਕ ਧੱਕ ਕੇ ਫਿਰ ਹੋਸ਼ 'ਚ ਆਏ। ਕਹਿੰਦੇ ਅਜੇ ਵੀ ਬਖਸ਼ਿਸ਼ ਜ਼ਿੰਦਗੀ ਲੈ, ਜ਼ਿੰਦਗੀ ਲੈ।
ਬਾਕੀ ਹੋਰ ਵੀ ਅੰਦਰ ਲੱਗੀਆਂ ਹੋਈਆਂ ਫੋਟੋਆਂ। ਆਹ ਵੇਖੋ, ਅੰਦਰ ਲੱਗੀਆਂ, ਉੱਧਰ ਲੱਗੀਆਂ, ਉੱਧਰ ਲੱਗੀਆਂ। ਪਰ ਮੈਨੂੰ ਨਾ ਇਸ ਟਾਈਮ ਠੰਡ ਬੜੀ ਲੱਗਣ ਡਈ ਜੇ, ਕਿਉਂਕਿ ਧੁੰਦ ਤੁਸੀਂ ਵੇਖ ਸਕਦੇ ਜੇ ਕਿੰਨੀ ਪਈ ਆ। ਤੇ ਬਹੁਤ ਜ਼ਿਆਦਾ ਮੈਨੂੰ ਠੰਡ ਲੱਗਣ ਡਈ ਆ ਤੇ ਕਿਰਪਾ ਕਰਕੇ ਮਾਫੀ ਚਾਹੁੰਦਾ ਵਾਂ, ਇੰਨੀਆਂ ਕੁ ਫੋਟੋਆਂ ਮੇਰੇ ਕੋਲ ਵਿਖਾਈਆਂ ਗਈਆਂ ਵਾ। ਬਾਕੀ ਤੁਸੀਂ ਸੰਗਤ ਦੇ ਦਰਸ਼ਨ ਕਰੋ ਤੇ ਗੁਰਦੁਆਰੇ ਦੇ ਦਰਸ਼ਨ ਕਰੋ ਤੇ ਬਣੇ ਰਹੋ ਵਲੌਗ ਵਿੱਚ। ਲਓ ਜੀ, ਕਰੋ ਪਾਲਕੀ ਸਾਹਿਬ ਦੇ ਦਰਸ਼ਨ ਤੁਸੀਂ ਵੀ।
ਤਿੰਨ ਚਾਰ ਬੰਦੇ ਪਹੁੰਚ ਚੁੱਕੇ ਨੇ ਜਿਨ੍ਹਾਂ ਦੇ ਬੱਸ ਨਿਕਲ ਗਏ ਨੇ ਪਾਲਕੀ ਸਾਹਿਬ ਦੇ ਨਜ਼ਦੀਕ ਤੋਂ।
ਭਾਰਤੀ ਵਾਯੂ ਸੈਨਾ ਦਾ ਜਹਾਜ਼ ਇੱਥੇ ਖੜਾ ਏ ਜੇ, ਲੈ ਜਾਓ ਆ ਕੇ। ਆਹੋ, ਇੱਥੇ ਖੜਾ, ਲੈ ਜਾਓ ਭਰਾਵਾ। ਆਹੋ, ਇਹਨਾਂ ਨੇ ਟਰਾਲੇ ਤੇ ਪਾਇਆ ਜੇ। ਆ ਫੜੀਂ, ਫੜੀਂ ਪਰਚੀ ਆ ਫੜੀਂ। ਫੜ ਇਹਨੂੰ। ਪਾਲਕੀ ਸਾਹਿਬ ਦੇ ਪਿੱਛੇ ਦਰਸ਼ਨ ਹੋ ਗਏ ਸੀ, ਹੁਣ ਹੈਗਾ ਨਗਰ ਕੀਰਤਨ। ਆਹ ਚੈੱਕ ਕਰੋ, ਗੱਤਕਾ ਚੱਲਣ ਡਿਆ ਜੇ। 2 ਮਿੰਟ। ਇਹ ਲਾਸਟ ਕਲਿੱਪ ਜੇ ਹੁਣ, ਕਿਉਂਕਿ ਇਸ ਤੋਂ ਬਾਅਦ ਫੋਨ ਹੋਣ ਲੱਗਾ ਏ ਡੈੱਡ। 3% ਫੋਨ ਰਹਿ ਗਿਆ ਜੇ। ਤੇ ਲਾਸਟ ਦਰਸ਼ਨ ਕਰ ਲਓ। ਤੇ ਬਸ ਇਸ ਤੋਂ ਬਾਅਦ ਵਲੌਗ ਹੁਣ ਸਿੱਧਾ ਘਰ ਹੀ ਕੰਟੀਨਿਊ ਹੋਏਗਾ, ਜਿੱਥੇ ਮਤਲਬ ਸਟੇ ਕਰਨਾ ਆਪਾਂ, ਉੱਥੇ ਕੰਟੀਨਿਊ ਹੋਏਗਾ ਜੀ। ਦਰਸ਼ਨ ਕਰਕੇ Fatehgarh Sahib ਤੋਂ ਅਗਲੇ ਦਿਨ ਫੇਰ ਆਏ ਆ ਤੇ ਸਾਡੇ ਨਾਲ ਭਾਜੀ ਆਏ ਨੇ, ਉੱਧਰ ਹੈਗੇ ਨੇ। ਉਹਨਾਂ ਨੇ ਦੱਸਿਆ ਕਿ ਜੋਤੀ ਸਰੂਪ ਗੁਰਦੁਆਰੇ ਦਾ ਇਤਿਹਾਸ ਹੈਗਾ ਕਿ ਜਿੱਥੇ ਟੋਡਰਮੱਲ ਨੇ ਮੋਹਰਾਂ ਰੱਖ ਕੇ ਤੇ ਸੰਸਕਾਰ ਕੀਤਾ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਦਾ। ਕਰੋ ਦਰਸ਼ਨ ਯਾਰ, ਮੈਨੂੰ ਤੇ ਹੁਣ ਪਤਾ ਲੱਗਾ ਵਾ। ਬਾਕੀ ਚਲੋ ਵਲੌਗ 'ਚ ਬਣੇ ਰਹੋ, ਅੱਜ ਦਾ ਵੀ ਤੁਹਾਨੂੰ ਦੱਸਾਂਗੇ। ਟਰੈਕਟਰ ਤਿਆਰ ਕੀਤੇ ਆਏ ਜੇ, ਚੈੱਕ ਕਰੋ। ਓਏ ਮੈਨੂੰ ਨਾ ਛੱਡ ਦਿਓ। ਸੰਗਤ ਸ਼ੁਰੂ ਹੋ ਗਈ ਹੈ ਕਿਉਂਕਿ ਅੱਜ ਲਾਸਟ ਸੈਕਿੰਡ ਡੇ ਹੈਗਾ, ਕੱਲ੍ਹ ਲਾਸਟ ਦਿਨ ਆ, ਅੱਜ 27 ਤਰੀਕ, ਕੱਲ੍ਹ 28 ਤਰੀਕ ਲਾਸਟ ਦਿਨ ਆ। ਤੇ ਜਿਹਨੇ ਮੱਥਾ ਟੇਕਣਾ ਉਹ ਸਾਰੇ ਆਏ ਹੋਏ। ਤੇ ਟਰੈਕਟਰ ਚੈੱਕ ਕਰੋ ਵੀ ਕਿੱਡਾ ਸੋਹਣਾ ਸਜਾਇਆ ਮੇਰੀ ਨੇ।
ਅੱਜ ਹੁਣ ਉਹਦੇ ਘੁੰਮਦੇ ਫਿਰਦੇ ਤੇ ਇੱਥੇ ਆਏ ਲੰਗਰ ਛਕਣ ਆ, ਸਾਡੇ ਵੀਰ ਭਰਾ ਸਾਰੇ ਬੈਠੇ ਆ। ਤੇ ਹੁਣ ਅਸੀਂ ਵੀ, ਮੈਂ ਤੇ ਖਾਣੇ ਨਹੀਂ ਚੌਲ, ਕਿਤੇ ਹੋਰ ਲੰਗਰ ਵੇਖੂਗਾ ਰੋਟੀਆਂ ਰੂਟੀਆਂ ਦਾ, ਉੱਥੇ ਰੁਕਾਂਗੇ, ਫਿਰ ਖਾਵਾਂਗੇ। ਬਾਕੀ ਚਲੋ ਬਣੇ ਰਹੋ ਵਲੌਗ ਵਿੱਚ, ਤੇ ਵਲੌਗ ਵਧੀਆ ਹੀ ਰਹੂਗਾ, ਕਿਉਂਕਿ Fatehgarh Sahib ਅਸੀਂ ਸਾਰਾ ਹੀ ਘੁੰਮ ਲੈਣਾ ਇੱਕ ਹਿਸਾਬ ਦਾ। ਹੁਣ ਵੀ ਆਪਾਂ ਵਿੱਚ ਇੱਕ ਹੋਰ ਜਗ੍ਹਾ ਤੇ ਜਾਣਾ ਵਾ, ਬਣੇ ਰਹੋ ਤੁਸੀਂ ਬਸ, ਉੱਥੇ ਜਾ ਕੇ ਵਿਖਾਉਂਦੇ ਤੁਹਾਨੂੰ ਕਿੱਥੇ ਚੱਲੇ ਆ। ਲਓ ਜੀ, ਪਹੁੰਚੇ ਆ ਜੀ ਆਮ ਖਾਸ ਬਾਗ।
ਐ ਪਿੱਛੇ ਨੂੰ ਸੂਤਰ ਕਰਦੇ ਸੀ, ਮੈਂ ਥੋੜੀ ਥੋੜੀ।
ਓਏ ਪੁਰਾਣਾ ਬਣਿਆ, ਕਿੱਡਾ ਲੰਬਾ ਵੈਸੇ, ਇਹਦੀ ਹੱਦ ਕਿੱਥੋਂ ਉੱਥੇ ਜਾਂਦੀ ਮੁੱਕਦੀ ਹਨਾ।
ਬੜੇ ਭੈਣ ਦੇ ਲੰਨ
ਆਹੋ।
ਜਿੰਨੇ ਸੁਣਨੇ ਨੇ ਮੈਂ ਨਹੀਂ ਸਕਦੇ ਰਿਕਾਰਡ ਕਰਦੇ।
ਮੋਟਰਸਾਈਕਲ ਇੱਥੇ ਲੈ ਆਉਣੀ।
ਟਿਕਾਣੇ ਹੀ ਤੂੰ।
ਸੀਆਈਡੀ ਵਾਲੇ ਆਂਦੇ।